Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਇੱਕ ਮੈਂਬਰ ਹਾਂ। ਨਾਲ ਮੈਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦਾ ਵਿਦਿਆਰਥੀ ਹਾਂ। ਉੱਥੋਂ ਡਿਗਰੀ ਕੀਤੀ, ਬੜਾ ਕੁਝ ਸਿੱਖਿਆ। ਨਾਲ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਪੜ੍ਹਾਈ ਕਰਦੇ ਸਮੇਂ ਸਿੱਧੂਪੁਰ ਯੂਨੀਅਨ ਦੇ ਨਾਲ ਜੁੜਿਆ, ਜੋ ਵੱਡਾ ਫਾਇਦੇਮੰਦ ਰਿਹਾ। ਇੱਕ ਬੜਾ ਕੁਝ ਸਿੱਖਣ ਨੂੰ ਮਿਲਿਆ, ਆਖਰ ਸਿੱਖ ਵੀ ਰਹੇ ਹਾਂ। ਪਰ ਵੱਡੀ ਗੱਲ ਇਹ ਆ, ਜਦੋਂ ਆਪਾਂ ਦੇਖਦੇ ਹਾਂ ਕਿ ਕਿਸਾਨਾਂ ਦੀ ਹਾਲਾਤ ਬਹੁਤ ਮਾੜੇ ਨੇ, ਇੰਨੇ ਮਾੜੇ ਹਾਲਾਤਾਂ ਦੇ ਵਿੱਚ ਕਿਸਾਨ ਪਹੁੰਚੇ ਕਿਵੇਂ, ਉਹ ਆਪਾਂ ਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਪਤਾ ਹੈ। ਹਰੀ ਕ੍ਰਾਂਤੀ ਦਾ ਨਾਮ ਲੈ ਕੇ ਆਪਾਂ ਨੂੰ ਜ਼ਹਿਰਾਂ ਪਰੋਸੀਆਂ ਗਈਆਂ, ਪਰ ਮੈਂ ਤਰਕ ਦੇ ਆਧਾਰ ਤੇ ਗੱਲ ਕਰ ਰਿਹਾ, ਸਬੂਤਾਂ ਦੇ ਆਧਾਰ ਤੇ ਗੱਲ ਕਰ ਰਿਹਾ। ਆਪਣੇ ਖੇਤੀਬਾੜੀ ਦੇ ਵੱਡੇ ਵਿਗਿਆਨੀ ਜਿਨ੍ਹਾਂ ਨੇ ਲੰਮੀ ਪੜ੍ਹਾਈ ਕੀਤੀ ਹੈ, ਆਖਰ ਪ੍ਰੋਫੈਸਰ ਬਣੇ। ਪਰ ਜਦੋਂ ਉਹ ਗੱਲ ਕਰਦੇ ਨੇ ਕਿ ਪੰਜਾਬ ਦੀ ਧਰਤੀ ਦੇ, ਪੰਜਾਬ ਦੀਆਂ ਜ਼ਮੀਨਾਂ ਤੇ ਵੱਡੀਆਂ ਸੜਕਾਂ ਬਣ ਰਹੀਆਂ ਨੇ, ਵੱਡੀਆਂ ਬਿਲਡਿੰਗਾਂ ਬਣ ਰਹੀਆਂ ਨੇ, ਵੱਡੀਆਂ ਇੰਡਸਟਰੀਆਂ ਬਣ ਰਹੀਆਂ ਨੇ, ਇਹਨਾਂ ਦੀ ਪੰਜਾਬ ਨੂੰ ਲੋੜ ਨਹੀਂ। ਅਸਲ ਦੇ ਵਿੱਚ ਇਹ ਪੰਜਾਬ ਦੀ ਉਪਜਾਊ ਮਿੱਟੀ ਨੂੰ, ਉਪਜਾਊ ਸ਼ਕਤੀ ਨੂੰ ਖਤਮ ਕਰ ਰਹੇ ਨੇ। ਪਰ ਜੇਕਰ ਉਹ ਵਿਗਿਆਨੀ ਇੰਨੇ ਫਿਕਰਮੰਦ ਨੇ ਤਾਂ ਬੋਲ ਕਿਉਂ ਨਹੀਂ ਰਹੇ? ਅਸਲ ਦੇ ਵਿੱਚ ਉਹ ਵੀ ਕਿਸੇ ਰੂਲਾਂ ਦੇ ਬੱਝੇ ਹੋਏ ਨੇ। ਪਰ ਜਿਹੜੇ ਲੱਖ ਦੋ ਲੱਖ ਰੁਪਏ ਤਨਖਾਹ ਲੈਂਦੇ ਨੇ, ਪਰ ਇਹਦਾ ਵੀ ਮੁੱਲ ਮੋੜਨਾ ਚਾਹੀਦਾ। ਪਰ ਆਖਰ ਉਹ ਖੁੱਲ ਕੇ ਕਦੋਂ ਬੋਲਣਗੇ? ਕਿਉਂਕਿ ਅਸਲ ਦੇ ਵਿੱਚ ਉਹਨਾਂ ਨੂੰ ਵੀ ਪਤਾ ਹੈ ਕਿ ਕਿਸ ਤਰ੍ਹਾਂ ਕਾਰਪੋਰੇਟ ਘਰਾਣੇ ਆਪਣੀਆਂ ਜ਼ਮੀਨਾਂ ਦੇ ਵਿੱਚ ਕਬਜ਼ੇ ਕਰ ਰਹੇ ਆ, ਜ਼ਮੀਨਾਂ ਦੇ ਵਿੱਚੋਂ ਸੜਕਾਂ ਬਣਾ ਰਹੇ ਆ, ਬਿਲਡਿੰਗਾਂ ਬਣਾ ਰਹੇ ਆ, ਜੋ ਕਿਸੇ ਕੰਮ ਦੇ ਨਹੀਂ। ਸੜਕਾਂ ਇਹ ਜੋ ਛੋਟੀਆਂ ਨੇ, ਇਹ ਵੀ ਠੀਕ ਨੇ। ਆ ਹੁਣ ਆਪਾਂ ਦੇਖ ਰਹੇ ਆ ਜੋ ਵੱਡੇ ਆ ਜੰਮੂ ਤੋਂ ਲੈ ਕੇ ਗੁਜਰਾਤ ਤੱਕ ਸੜਕ ਬਣ ਰਹੀ ਆ, ਜ਼ਮੀਨਾਂ ਦੇ ਦੋ ਟੋਟੇ ਹੋ ਰਹੇ ਨੇ। ਇਹ ਕਿਸ ਲਈ ਹੋ ਰਹੇ ਨੇ? ਇਹ ਕਾਰਪੋਰੇਟ ਕਾਰਪੋਰੇਟ ਘਰਾਣੇ ਨੂੰ ਫਾਇਦਾ ਦੇਣ ਦੇ ਲਈ। ਹੁਣ ਆਪਾਂ ਦੇਖਦੇ ਜਦੋਂ ਮੰਡੀ ਦੇ ਵਿੱਚ ਕਣਕ ਲੈ ਕੇ ਜਾਂਦੇ ਆ, ਝੋਨਾ ਲੈ ਕੇ ਜਾਂਦੇ ਆ, ਤਾਂ ਉਹ ਆਪਣੀ ਸੜਕ ਥੋੜੀ ਟੁੱਟੀ ਹੋਣ ਕਰਕੇ ਥੋੜਾ ਮੋਟਾ ਸੜਕ ਤੇ ਡਿੱਗ ਜਾਂਦਾ, ਡੁੱਲ ਜਾਂਦੇ ਆ ਸੜਕ ਤੇ। ਪਰ ਹੁਣ ਤੁਸੀਂ ਦੇਖੋ, ਇੰਨੀਆਂ ਸਾਫ਼ ਸੁਥਰੀਆਂ ਸੜਕਾਂ ਜੰਮੂ ਤੋਂ ਲੈ ਕੇ ਗੁਜਰਾਤ ਤੱਕ ਬਣਾਈਆਂ ਗਈਆਂ, ਤਾਂ ਦੇਖੋ ਕੋਈ ਚੀਜ਼ ਹਿੱਲ ਨਹੀਂ ਸਕਦੀ, ਬੜੀ ਤੇਜ਼ੀ ਨਾਲ ਉੱਥੇ ਜਾਣਗੀਆਂ। ਪਰ ਅੰਦੋਲਨ ਸ਼ੁਰੂ ਹੋਇਆ, ਸਰਕਾਰਾਂ ਨੂੰ ਫਿਕਰ ਪਿਆ ਚਾਰ ਮੀਟਿੰਗਾਂ ਹੋਈਆਂ। ਪਹਿਲਾਂ ਵੀ ਪੰਜ ਸਾਲਾਂ ਲਈ ਕੁਝ ਫਸਲਾਂ ਦੇ ਐਮਐਸਪੀ ਦੇਣ ਦੀ ਗੱਲ ਕੀਤੀ ਸੀ ਕ੍ਰੌਪ ਡਿਵਰਸੀਫਿਕੇਸ਼ਨ ਦੇ ਨਾਮ ਤੇ। ਆਪਾਂ ਰਾਤ ਸਾਰਿਆਂ ਨੇ ਖਬਰ ਸੁਣੀ ਆ ਕਿ ਤੇਈ ਫਸਲਾਂ ਤੇ ਪੰਜ ਸਾਲਾਂ ਲਈ ਐਮਐਸਪੀ ਦੇਣ ਲਈ ਤਿਆਰ ਆ ਸਰਕਾਰ। ਕੱਲ ਵੀ ਆਪਾਂ ਖਬਰ ਸੁਣੀ ਆ, ਕੇਂਦਰੀ ਮੰਤਰੀ ਪਿਊਸ਼ ਗੋਇਲ ਜੂੜ ਤੇ ਕਪਾਹ ਨੂੰ ਖਰੀਦਣ ਬਾਰੇ ਕਹਿ ਰਿਹਾ ਸੀ, ਜੇਕਰ ਉਹ ਐਮਐਸਪੀ ਰੇਟ ਤੇ ਨਹੀਂ ਖਰੀਦਿਆ ਜਾਂਦਾ ਤਾਂ ਸਰਕਾਰ ਇਸ ਨੂੰ ਐਮਐਸਪੀ ਰੇਟ ਤੇ ਖਰੀਦੇਗੀ। ਤਾਂ ਇੱਥੋਂ ਪਤਾ ਲੱਗਦਾ ਕਿ ਅੰਦੋਲਨ ਦਾ ਕਿੰਨਾ ਪ੍ਰਭਾਵ ਆ। ਪਰ ਇਸ ਦੇ ਨਾਲ ਮੈਨੂੰ ਬੜੇ ਦੁਖੀ ਮਨ ਨਾਲ ਕਹਿਣਾ ਪੈ ਰਿਹਾ ਕਿ ਕੁਝ ਲੋਕ ਸਾਨੂੰ ਨੌਜਵਾਨਾਂ ਨੂੰ ਫਿਰਕਾ ਪ੍ਰਸਤ ਦੱਸ ਰਹੇ ਆ, ਭੜਕਾਊ ਦੱਸ ਰਹੇ ਆ, ਬੜਾ ਕੁਝ ਬੋਲ ਰਹੇ ਨੇ, ਗੰਦੀਆਂ ਸਾਨੂੰ ਗਾਲਾਂ ਕੱਢੀਆਂ ਜਾ ਰਹੀਆਂ ਨੇ, ਕਿਉਂਕਿ ਸਾਡਾ ਕਸੂਰ ਸਿਰਫ ਇਹ ਆ, ਅਸੀਂ ਜਥੇਬੰਦੀ ਦੇ ਨਾਲ ਜੁੜੇ ਹੋਏ ਆ, ਅਸੀਂ ਸੰਘਰਸ਼ ਕਰ ਰਹੇ ਆ, ਅਸੀਂ ਆਪਣੇ ਬਜ਼ੁਰਗਾਂ ਦੇ ਨਾਲ ਖੜੇ ਆ। ਪਰ ਉਹਨਾਂ ਦਾ ਮਕਸਦ ਇਹ ਆ ਕਿ ਇਸ ਅੰਦੋਲਨ ਤੋਂ ਧਿਆਨ ਹਟਾ ਕੇ ਨੌਜਵਾਨਾਂ ਦਾ ਸਾਡੇ ਵੱਲ ਕੀਤਾ ਜਾਵੇ, ਕਿਉਂਕਿ ਅਸੀਂ ਉਹਨਾਂ ਜਥੇਬੰਦੀਆਂ ਨੂੰ ਜਵਾਬਦੇਹ ਹੋ ਸਕੀਏ। ਪਰ ਅਸੀਂ ਅਜਿਹਾ ਨਹੀਂ ਕਰਾਂਗੇ, ਕਿਉਂਕਿ ਫਿਰ ਅੰਦੋਲਨ ਤੋਂ ਧਿਆਨ ਭਟਕੇਗਾ। ਸਾਡਾ ਧਿਆਨ ਸਾਡੇ ਆਗੂਆਂ ਦਾ ਸਾਥ ਦੇਣ ਤੇ, ਸਾਡੇ ਬਜ਼ੁਰਗਾਂ ਦਾ ਸਾਥ ਦੇਣ ਤੇ ਲੱਗਿਆ ਹੋਇਆ, ਪਰ ਆਖਰ ਤੱਕ ਅਸੀਂ ਬਜ਼ੁਰਗਾਂ ਦੇ ਨਾਲ ਸਹਿਯੋਗ ਕਰਦੇ ਰਹਾਂਗੇ, ਡਟ ਕੇ ਖੜਾਂਗੇ। ਧੰਨਵਾਦ।